ਜੂਨ 1984, Operation Blue Star. Operation Blue Star ਬਾਰੇ ਅਜਿਹਾ ਕੀ ਹੈ ਜਿਹੜਾ ਲੋਕਾਂ ਨੂੰ ਜਿੰਨਾ ਉਤਸੁਕ ਕਰਦਾ ਹੈ, ਓਨਾ ਹੀ ਗੁੱਸਾ ਦਿਵਾਉਂਦਾ ਹੈ? ਦੇਖੋ ਸਾਡੀ ਵਿਸ਼ੇਸ਼ ਲੜੀ 'ਚ ਆਪਰੇਸ਼ਨ ਬਲੂ ਸਟਾਰ, ਅਣਕਹੀ ਦਾਸਤਾਨ।
ਨਵੀਂ ਚੇਤਨਾ ਉੱਭਰਨ ਦੇ ਨਾਲ ਹੀ ਸ਼ਰਾਬ ਪ੍ਰਤੀ ਲੋਕਾਂ ਦਾ ਨਜ਼ਰੀਆ ਵੀ ਹੁਣ ਬਦਲਦਾ ਜਾ ਰਿਹਾ ਹੈ। ਭਾਵੇਂ Punjab ਪ੍ਰਤੀ ਵਿਅਕਤੀ ਸ਼ਰਾਬ ਦੀ ਖਪਤ ਸਾਰੇ ਦੇਸ਼ ਨਾਲੋਂ ਸਭ ਤੋਂ ਵਧੇਰੇ ਹੈ, ਪਰ ਕੁਝ ਇੱਕ ਥਾਵਾਂ ਤੇ ਲੋਕਾਂ ਵੱਲੋਂ ਸਰਕਾਰੀ ਖਜ਼ਾਨੇ ਨੂੰ ਭਰਨ ਦੇ ਨਾਮ ਤੇ ਧੜਾਧੜ ਠੇਕੇ ਖੋਲ੍ਹਣ ਦੀਆਂ ਕਾਰਵਾਈਆਂ ਦੀ ਵਿਰੋਧਤਾ ਵੀ ਕੀਤੀ ਜਾ ਰਹੀ ਹੈ। ਐਸੇ ਤਰ੍ਹਾਂ ਹੀ ਲੁਧਿਆਣਾ ਦੇ ਸ਼ਾਲੀਮਾਰ ਇਲਾਕੇ ਵਿੱਚ ਖੋਲ੍ਹੇ ਗਏ ਸ਼ਰਾਬ ਦੇ ਠੇਕੇ ਦਾ ਉੱਥੋਂ ਦੇ ਸਥਾਨਕ ਵਾਸੀ ਵਿਰੋਧ ਕਰ ਰਹੇ ਨੇ। ਸ਼ਾਂਤਮਈ ਢੰਗ ਨਾਲ ਅੰਦੋਲਨ ਕਰ ਰਹੇ ਇਹਨਾਂ ਲੋਕਾਂ 'ਚੋਂ ਬਹੁਤੇ ਭੁੱਖ ਹੜਤਾਲ ਤੇ ਬੈਠੇ ਨੇ ਅਤੇ ਹੋਰ ਬਹੁਤ ਸਾਰੇ ਲੋਕ ਪਿਛਲੇ ਇੱਕ ਹਫ਼ਤੇ ਤੋਂ ਸੜਕ ਤੇ ਬੈਠ ਕੇ ਸਿਮਰਨ ਕਰ ਰਹੇ ਨੇ।
Punjab ਦੀ ਵਿੱਤੀ ਹਾਲਤ ਨੂੰ ਸੁਧਾਰਨ ਲਈ Punjab ਸਰਕਾਰ ਵੱਲੋਂ ਸੂਬੇ ਵਿੱਚ ਸ਼ਰਾਬ ਦੀ ਵਿਕਰੀ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਕਾਰਨ ਕਈ ਸ਼ਰਾਬ ਦੇ ਠੇਕੇ ਖੋਲ੍ਹੇ ਜਾ ਰਹੇ ਨੇ। ਅਜਿਹਾ ਹੀ ਇੱਕ ਸ਼ਰਾਬ ਦਾ ਠੇਕਾ ਖੋਲ੍ਹਿਆ ਗਿਆ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਵਿੱਚ, ਪਰ ਸਥਾਨਕ ਵਾਸੀ ਇਸ ਦਾ ਵਿਰੋਧ ਕਰ ਰਹੇ ਨੇ। ਵਿਰੋਧ ਪ੍ਰਦਰਸ਼ਨ ਦਾ ਉਹਨਾਂ ਨੇ ਇੱਕ ਨਵਾਂ ਅਤੇ ਸ਼ਾਂਤੀਪੂਰਨ ਤਰੀਕਾ ਕੱਢਿਆ ਹੈ। ਸਥਾਨਕ ਵਾਸੀਆਂ ਵੱਲੋਂ ਸੜਕ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕੀਤਾ ਜਾ ਰਿਹਾ ਹੈ। ਸ਼ਿਮਲਾਪੁਰੀ ਚੌਕ ਤੇ ਸ਼ਰਾਬ ਦਾ ਠੇਕਾ ਖੋਲ੍ਹੇ ਜਾਣ ਦੇ ਵਿਰੋਧ ਵਿੱਚ ਇਹ ਲੋਕ ਪਿਛਲੇ ਇੱਕ ਹਫ਼ਤੇ ਤੋਂ ਸੜਕ ਤੇ ਬੈਠ ਕੇ ਵਾਹਿਗੁਰੂ ਦਾ ਜਾਪ ਕਰ ਰਹੇ ਨੇ, ਪਰ ਸਿਮਰਨ ਅਤੇ ਪਾਠ ਕਰਨ ਦੇ ਬਾਵਜੂਦ ਠੇਕੇ ਨੂੰ ਬੰਦ ਨਹੀਂ ਕੀਤਾ ਜਾ ਰਿਹਾ।
ਚੱਕੀ ਤੇ 4-5 ਦਿਨਾਂ ਤੋਂ ਸ਼ਰਾਬ ਦਾ ਨਜਾਇਜ਼ ਠੇਕਾ ਰੱਖਿਆ ਹੋਇਆ, ਜਿਹਦੇ ਵਿੱਚੋਂ ਮੇਨ ਚੌਂਕ ਹੈਗਾ, ਚੌਂਕ ਦੇ ਵਿੱਚੋਂ ਧੀਆਂ ਭੈਣਾਂ ਨੂੰ ਲੰਘਣਾ ਬਹੁਤ ਔਖਾ ਹੋਇਆ, ਜਿਹਦੀ ਮੱਦੇ ਨਜ਼ਰ ਰੱਖਦੇ ਹੋਏ ਅਸੀਂ 5 ਦਿਨਾਂ ਤੋਂ ਅਨਿਸ਼ਚਿਤ ਭੁੱਖ ਹੜਤਾਲ ਵਾਸਤੇ ਬੈਠੇ ਹੋਏ ਹਾਂ ਤਾਂ ਕਿ ਇਸ ਠੇਕੇ ਨੂੰ ਬੰਦ ਕਰਾਇਆ ਜਾਵੇ। ਇਹ ਸਾਡੀ ਸਰਕਾਰ ਤੇ ਪ੍ਰਸ਼ਾਸਨ ਤੇ ਜੋ ਅਪੀਲ ਕਰਦੇ ਹਾਂ ਕਿ ਇੱਥੇ ਉਹ ਧੀਆਂ ਭੈਣਾਂ ਨੂੰ ਨਾ ਉਹਦੀ ਮੁਸ਼ਕਲ ਨੂੰ ਸਮਝਦੇ ਹੋਏ ਇੱਥੋਂ ਸ਼ਰਾਬ ਦਾ ਠੇਕਾ ਜਲਦੀ ਤੋਂ ਜਲਦੀ ਬੰਦ ਕਰਾਇਆ ਜਾਵੇ।
ਠੇਕਾ ਖੁੱਲ ਗਿਆ, ਬੱਚਿਆਂ ਨੇ ਨਸ਼ੇ ਕਰਕੇ ਇੱਥੇ ਖੜਨਾ। ਸਾਡੇ ਤਾਂ ਘਰ ਪੈਸੇ ਹੀ ਪਹਿਲਾਂ ਨਸ਼ਿਆਂ ਨੇ ਪੱਟੇ ਪਏ ਨੇ। ਇੱਕ ਮਾਂ ਸਾਰਾ ਦਿਨ ਕਮਾਈ ਕਰਕੇ ਲਿਆਉਂਦੀ ਹੈ, ਸ਼ਾਮ ਨੂੰ ਉਹਦਾ ਪੁੱਤ ਉਹੀ ਕਮਾਈ ਲੁੱਟ ਕੇ ਜਾ ਕੇ ਠੇਕਿਆਂ ਦੇ ਉੱਤੇ ਲਾਇਆ ਆਉਂਦਾ। ਅਸੀਂ ਆਪਣੇ ਬੈਂਸ ਭਰਾਵਾਂ ਤੇ ਇੰਨਾ ਵਿਸ਼ਵਾਸ ਕੀਤਾ, ਇੰਨਾ ਵਿਸ਼ਵਾਸ ਕੀਤਾ ਕਿ ਉਹਨਾਂ ਨੂੰ ਆਪਣੇ ਸਕੇ ਖੂਨ ਦੇ ਭਰਾਵਾਂ ਨਾਲ ਦੇ ਵਿਰੁੱਧ ਜਾ ਜਾ ਕੇ ਵੋਟਾਂ ਦਿੱਤੀਆਂ।
ਲੋਕਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਤਾਂ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਵਿੱਚ ਫਸ ਜਾਏਗੀ ਅਤੇ ਉਹਨਾਂ ਦੀ ਮਿਹਨਤ ਦੀ ਸਾਰੀ ਕਮਾਈ ਵੀ ਨਸ਼ੇ ਵਿੱਚ ਹੀ ਗਰਕ ਹੋ ਜਾਏਗੀ। ਪਰ ਪ੍ਰਸ਼ਾਸਨਿਕ ਅਧਿਕਾਰੀ ਸਿਰਫ ਭਰੋਸਾ ਹੀ ਦਿੰਦੇ ਆ ਰਹੇ ਨੇ ਕਿ ਸ਼ਰਾਬ ਦਾ ਠੇਕਾ ਜਲਦੀ ਹੀ ਬੰਦ ਕਰ ਦਿੱਤਾ ਜਾਏਗਾ, ਪਰ ਫਿਰ ਵੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਸਰਕਾਰ ਨੇ ਸਾਡੇ ਇਲਾਕੇ ਦੇ ਵਿੱਚ ਇਹ ਸ਼ਰਾਬ ਦਾ ਠੇਕਾ ਚੌਂਕ ਦੇ ਵਿੱਚ ਖੋਲ੍ਹਿਆ ਗਿਆ ਹੈ। ਇਹ ਬਹੁਤ ਹੀ ਗਲਤ ਹੈ, ਕਿਉਂਕਿ ਇਹ ਮੇਨ ਚੌਂਕ ਪੈਂਦਾ। ਇੱਥੋਂ ਸਾਡੇ ਇਲਾਕੇ ਦੀਆਂ ਧੀਆਂ ਭੈਣਾਂ ਇੱਥੋਂ ਆ ਕੇ ਥਰੀ ਵੀਲਰ ਦੇ ਵਿੱਚ ਬਹਿੰਦੀਆਂ ਨੇ ਤੇ ਇੱਥੋਂ ਹੀ ਉਤਰ ਕੇ ਆਪਣੇ ਘਰਾਂ ਨੂੰ ਜਾਂਦੀਆਂ ਨੇ। ਤੇ ਇੱਧਰ 500 ਗਜ ਦੇ ਉੱਤੇ ਇੱਕ ਸਕੂਲ ਆ, ਜਿੱਥੋਂ ਬੱਚੇ ਰੋਜ਼ਾਨਾ ਸਵੇਰੇ ਤੇ ਦੁਪਹਿਰ ਨੂੰ ਇੱਥੋਂ ਨਿਕਲਦੇ ਨੇ, ਉਹ ਇੱਥੋਂ ਕੀ ਸੰਸਕਾਰ ਲੈ ਕੇ ਜਾਣਗੇ ਕਿ ਇਹ ਰਸ ਭਰੀ ਦਾ ਠੇਕਾ ਇੱਥੇ ਇਹਦੇ ਵਿੱਚ ਕੀ ਰਸ ਭਰਿਆ, ਉਹ ਵੀ ਇਸ ਪਾਸੇ ਨੂੰ ਤੁਰਨਗੇ। ਅਸੀਂ Punjab ਸਰਕਾਰ ਨੂੰ ਤੇ ਇਸ ਲੁਧਿਆਣੇ ਦੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਸ਼ਰਾਬ ਦਾ ਠੇਕਾ ਇੱਥੋਂ ਚੌਂਕ 'ਚੋਂ ਬਦਲ ਕੇ ਕਿਤੇ ਉਰੇ ਪਰੇ ਕੀਤਾ ਜਾਵੇ। ਸਰਦਾਰ ਬਲਵਿੰਦਰ ਸਿੰਘ ਬੈਂਸ ਤੇ ਸਰਦਾਰ ਸਿਮਰਨਜੀਤ ਸਿੰਘ ਬੈਂਸ ਦੋਨਾਂ ਦੀ ਹੱਦ ਲੱਗਦੀ ਆ। ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਚੱਕਾਂਗੇ, ਪਰ ਉਸ ਤੱਕ ਹਾਲ ਤੱਕ ਅਮਲ ਨਹੀਂ ਹੋਇਆ।
ਸ਼ਰਾਬ ਦੇ ਠੇਕੇ ਦੇ ਵਿਰੋਧ ਵਿੱਚ ਲੋਕਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਹਾਲੇ ਵੀ ਜਾਰੀ ਹੈ, ਪਰ ਫਿਰ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸ਼ਰਾਬ ਧੜੱਲੇ ਨਾਲ ਵੇਚੀ ਜਾ ਰਹੀ ਹੈ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਕੋਈ ਕਾਰਵਾਈ ਨਾ ਕਰਨਾ ਕਈ ਸਵਾਲ ਖੜੇ ਕਰਦਾ ਹੈ। ਲੁਧਿਆਣਾ ਤੋਂ ਗੌਰਵ ਵਾਲੀਆ ਦੇ ਨਾਲ Inderjit Kaur, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।